9 ਅਗਸਤ 1999 ਦੇ ਦਿਨ ਰਸ਼ੀਆ ਦੇ ਪ੍ਰੈਜ਼ੀਡੈਂਟ ਬੋਰਿਸ ਯੈਲਸਨ ਇੱਕ ਨਵੇਂ ਐਕਟਿੰਗ ਪ੍ਰਾਈਮ ਮਿਨਿਸਟਰ ਦਾ ਨਾਮ ਪੂਰੀ ਦੁਨੀਆ ਨੂੰ ਤੇ ਸਪੈਸ਼ਲੀ ਰਸ਼ੀਆ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਆ। ਇਹ ਉਹ ਨਾਮ ਆ ਜਿਹਦੇ ਬਾਰੇ ਰਸ਼ੀਆ ਦੇ ਵਿੱਚ ਕਿਸੇ ਨੇ ਵੀ ਜ਼ਿਆਦਾ ਨਹੀਂ ਸੁਣਿਆ ਹੋਇਆ। ਨਾਮ ਹੈ vladimir putin। ਯੈਲਸਨ ਹੋਣਾਂ ਦੀ ਕੀਤੀ ਹੋਈ ਇਸ ਘੋਸ਼ਣਾ ਤੋਂ ਠੀਕ ਇੱਕ ਮਹੀਨਾ ਬਾਅਦ ਕ੍ਰੈਮਲਿਨ ਤੋਂ ਸਿਰਫ 1.5 ਘੰਟੇ ਦੀ ਦੂਰੀ ਦੇ ਉੱਪਰ ਇੱਕ ਅਪਾਰਟਮੈਂਟ ਬਿਲਡਿੰਗ ਦੇ ਵਿੱਚ ਇੱਕ ਬਹੁਤ ਵੱਡਾ ਵਿਸਫੋਟ ਹੁੰਦਾ, ਜਿਹਦੇ ਵਿੱਚ 100 ਤੋਂ ਜ਼ਿਆਦਾ ਲੋਕਾਂ ਦੀ ਜਾਨ ਚਲੀ ਜਾਂਦੀ ਆ। ਇਸ ਤੋਂ ਸਿਰਫ 4 ਦਿਨ ਬਾਅਦ ਇੱਕ ਹੋਰ ਬਹੁਤ ਹੀ ਵੱਡਾ ਵਿਸਫੋਟ ਹੁੰਦਾ ਇੱਕ ਹੋਰ ਅਪਾਰਟਮੈਂਟ ਬਿਲਡਿੰਗ ਦੇ ਵਿੱਚ, ਜਿਹੜਾ ਪਹਿਲੇ ਵਾਲੀ ਬਿਲਡਿੰਗ ਤੋਂ ਸਿਰਫ 4 ਮੀਲ ਦੀ ਦੂਰੀ ਤੇ ਹੁੰਦਾ। ਇਸ ਵਾਰ ਮਰਨ ਵਾਲਿਆਂ ਦੀ ਗਿਣਤੀ ਹੈ 119। ਇਸ ਦੂਸਰੇ ਵਿਸਫੋਟ ਤੋਂ ਬਾਅਦ ਰਸ਼ੀਆ ਦੀ ਪਾਰਲੀਮੈਂਟ ਦੇ ਸਪੀਕਰ ਮੀਡੀਆ ਦੇ ਸਾਹਮਣੇ ਆਉਂਦੇ ਆ ਤੇ ਮਰੇ ਹੋਏ ਲੋਕਾਂ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਆ ਤੇ ਨਾਲ ਦੀ ਨਾਲ ਇਹ ਕਹਿੰਦੇ ਆ ਕਿ ਜਿਹੜਾ ਇਹ ਵਿਸਫੋਟ ਹੋਇਆ ਵਾ ਵੋਲਗੋਦੋਂਸਕ ਨਾਮ ਦੇ ਸ਼ਹਿਰ ਦੇ ਵਿੱਚ, ਸਾਨੂੰ ਇਹਦਾ ਬਹੁਤ ਹੀ ਜ਼ਿਆਦਾ ਦੁੱਖ ਆ। ਤੁਹਾਨੂੰ ਇਹ ਸਟੇਟਮੈਂਟ ਬਿਲਕੁਲ ਨਾਰਮਲ ਲੱਗੀ ਹੋਊਗੀ, ਪਰ ਇੱਥੇ ਹੀ ਆ ਕੇ ਬਹੁਤ ਵੱਡੀ ਇੱਕ ਗੜਬੜ ਹੁੰਦੀ ਆ। ਪਹਿਲੇ ਜਿਹੜੇ ਦੋਨੇ ਵਿਸਫੋਟ ਹੋਏ ਆ, ਉਹਨਾਂ ਦੇ ਵਿੱਚੋਂ ਕੋਈ ਵੀ ਵੋਲਗੋਦੋਂਸਕ ਨਾਮ ਦੇ ਸ਼ਹਿਰ ਦੇ ਵਿੱਚ ਨਹੀਂ ਹੋਇਆ, ਬਲਕਿ ਵੋਲਗੋਦੋਂਸਕ ਨਾਮ ਦੇ ਇਸ ਸ਼ਹਿਰ ਦੇ ਵਿੱਚ ਵਿਸਫੋਟ ਹਾਲੇ ਹੋਣਾ ਬਾਕੀ ਆ, ਇਸੇ ਮੀਡੀਆ ਕਾਨਫਰੰਸ ਤੋਂ ਠੀਕ 3 ਦਿਨ ਤੋਂ ਬਾਅਦ। ਤਾਂ ਇਸੇ ਤਰ੍ਹਾਂ ਦੇ ਇੱਕ ਮਾਹੌਲ ਦੇ ਵਿੱਚ, ਜਿਹੜਾ ਬਹੁਤ ਹੀ ਜ਼ਿਆਦਾ ajeebo gareeb ਹੁੰਦਾ, ਬਹੁਤ ਹੀ ajeebo gareeb ਤਰੀਕੇ ਦੇ ਨਾਲ ਰਸ਼ੀਆ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਬਹੁਤ ਵੱਡੇ ਵੱਡੇ ਬੰਬ ਵਿਸਫੋਟ ਹੁੰਦੇ ਆ, ਸੈਂਕੜੇ ਲੋਕਾਂ ਦੀ ਜਾਨ ਜਾਂਦੀ ਆ ਤੇ ਜਿਨ੍ਹਾਂ ਦੇ ਬਾਰੇ ਅੱਜ ਤੱਕ ਵੀ ਕਲੀਅਰਲੀ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਨੂੰ ਕਰਵਾਉਣ ਦੇ ਪਿੱਛੇ ਕਿਸ ਇਨਸਾਨ ਦਾ ਹੱਥ ਹੁੰਦਾ। ਇਹੇ ਜਿਹੇ ਟਾਈਮਾਂ ਦੇ ਵਿੱਚ ਹੀ ਇੱਕ vladimir putin ਨਾਮ ਦਾ ਇੱਕ ਇਸ ਤਰ੍ਹਾਂ ਦਾ ਇਨਸਾਨ, ਜਿਹਦੇ ਬਾਰੇ ਰਸ਼ੀਆ ਦੇ ਵਿੱਚ ਕੋਈ ਵੀ ਖਾਸ ਨਹੀਂ ਜਾਣਦਾ ਸੀ, ਰਸ਼ੀਆ ਦਾ ਪ੍ਰਾਈਮ ਮਿਨਿਸਟਰ ਬਣ ਜਾਂਦਾ। ਤਾਂ ਹੁਣ ਆਪਾਂ ਚੱਲਦੇ ਹਾਂ ਇਸੇ ਕਹਾਣੀ ਦੇ ਵੱਲ ਕਿ ਕਿਵੇਂ ਇੱਕ ਬਿਲਕੁਲ ਸਧਾਰਨ ਤੇ ਯੂਨੀਵਰਸਿਟੀ ਦੇ ਵਿੱਚ ਲਾਅ ਕਰਨ ਵਾਲਾ ਸਟੂਡੈਂਟ ਪੂਰੇ ਦੇ ਪੂਰੇ ਰਸ਼ੀਆ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲੈਂਦਾ। vladimir putin ਦੀ ਕਹਾਣੀ ਨੂੰ ਸਮਝਣ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਸਮਝਣਾ ਪਊਗਾ KGB ਨੂੰ। ਸੋਵੀਅਤ ਯੂਨੀਅਨ ਦੇ ਲਈ KGB ਬਿਲਕੁਲ ਉਸੇ ਤਰ੍ਹਾਂ ਸੀ ਜਿਵੇਂ ਪਾਕਿਸਤਾਨ ਦੇ ਲਈ ISI ਜਾਂ ਫਿਰ ਅਮਰੀਕਾ ਦੇ ਲਈ CIA ਜਾਂ FBI। Soviet union ਦੇ ਟਾਈਮ ਜਿਹੜੀ ਇੱਕ ਏਜੰਸੀ ਦੇ ਕੋਲੇ ਅਥਾਹ ਪਾਵਰ ਸੀ ਜਾਂ ਕਹਿ ਲਓ ਕਿ ਉਹ ਕਾਨੂੰਨ ਦੇ ਦਾਇਰੇ ਤੋਂ ਵੀ ਬਹੁਤ ਹੀ ਜ਼ਿਆਦਾ ਉੱਪਰ ਸੀਗੇ, ਤਾਂ ਉਹ ਸਾਰੇ ਹੁੰਦੇ ਆ KGB ਦੇ ਏਜੰਟ ਤੇ ਬਹੁਤ ਸਾਰੇ ਰਸ਼ੀਆ ਦੇ ਜਾਂ ਕਹਿ ਲਓ ਸੋਵੀਅਤ ਯੂਨੀਅਨ ਦੇ ਨੌਜਵਾਨ ਨੇ ਜਿਹੜੇ KGB ਦਾ ਏਜੰਟ ਬਣਨਾ ਚਾਹੁੰਦੇ ਆ। ਇਸੇ ਤਰ੍ਹਾਂ ਦੇ ਹੀ ਸੁਪਨੇ ਨੂੰ ਲੈ ਕੇ ਇੱਕ ਯੂਨੀਵਰਸਿਟੀ ਦੇ ਵਿੱਚ ਲਾਅ ਦੀ ਪੜ੍ਹਾਈ ਕਰ ਰਿਹਾ ਵਾ vladimir putin ਨਾਮ ਦਾ ਇੱਕ ਸਟੂਡੈਂਟ। ਆਪਣੀ ਲਾਅ ਦੀ ਪੜ੍ਹਾਈ ਕਰਨ ਤੋਂ ਫੌਰਨ ਬਾਅਦ ਉਹ ਵੀ ਬਾਕੀ ਹੋਰ ਬਹੁਤ ਸਾਰੇ ਸਟੂਡੈਂਟਸ ਦੀ ਤਰ੍ਹਾਂ ਹੀ KGB ਨੂੰ ਬਤੌਰ ਇੱਕ ਜਸੂਸ ਜੁਆਇਨ ਕਰ ਲੈਂਦਾ। ਇਹ ਗੱਲ ਹੈ 1975 ਦੀ।
ਅਗਲੇ 5 ਸਾਲਾਂ ਤੱਕ ਹੋਰ ਹਜ਼ਾਰਾਂ KGB ਦੇ ਨੌਜਵਾਨ ਏਜੰਟਸ ਦੀ ਤਰ੍ਹਾਂ ਵਲਾਦੀਮੀਰ ਪੁਤਿਨ ਵੀ ਉਹ ਵਾਲੇ ਨਾਰਮਲ ਕੰਮ ਕਰਦਾ ਰਹਿੰਦਾ। ਵਲਾਦੀਮੀਰ ਪੁਤਿਨ ਨੂੰ ਸਭ ਤੋਂ ਪਹਿਲੀ ਵੱਡੀ ਬ੍ਰੇਕ ਮਿਲਦੀ ਆ ਸਾਲ 1980 ਦੇ ਵਿੱਚ, ਜਦੋਂ ਉਹਨੂੰ ਵਾਪਸ ਮਾਸਕੋ ਬੁਲਾਇਆ ਜਾਂਦਾ। KGB ਦੇ ਏਜੰਟਸ ਜਿਹੜੇ ਸਪੈਸ਼ਲੀ ਸਿਲੈਕਟ ਕੀਤੇ ਜਾਂਦੇ ਆ ਬਹੁਤ ਵੱਡੇ ਆਪਰੇਸ਼ਨਸ ਦੇ ਲਈ ਤੇ ਜਿਨ੍ਹਾਂ ਨੂੰ ਹੁਣ ਦੇਸ਼ ਤੋਂ ਬਾਹਰ ਭੇਜਿਆ ਜਾਊਗਾ ਉਸ ਕੋਰਸ ਦੇ ਵਿੱਚ ਦਾਖਲਾ ਲੈਣ ਦੇ ਲਈ, ਤੇ ਇਹ ਇੰਸਟੀਚਿਊਟ ਹੁੰਦਾ ਮਾਸਕੋ ਦਾ Foreign Intelligence Training Institute. KGB ਦੇ ਵਿੱਚ ਕੰਮ ਕਰਨ ਵਾਲਾ ਹਰ ਇੱਕ ਏਜੰਟ ਇਸੇ ਇੰਸਟੀਚਿਊਟ ਦੇ ਵਿੱਚ ਜਾਣਾ ਚਾਹੁੰਦਾ ਤਾਂ ਕਿ ਉਹਦਾ ਕਰੀਅਰ ਇਸ ਤੋਂ ਅੱਗੇ ਬਹੁਤ ਜ਼ਿਆਦਾ ਵੱਧ ਜੇ, ਤੇ ਵਲਾਦੀਮੀਰ ਪੁਤਿਨ ਉਹਨਾਂ ਗਿਣੇ ਚੁਣੇ KGB ਦੇ ਜਸੂਸਾਂ ਦੇ ਵਿੱਚੋਂ ਇੱਕ ਹੁੰਦਾ। ਇੱਕ ਚੀਜ਼ ਮੈਂ ਹੋਰ ਦੱਸਦਾ, ਇਹ ਉਹ ਟਾਈਮ ਸੀ ਜਦੋਂ ਜਰਮਨ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ, ਇੱਕ ਹੁੰਦਾ ਪੂਰਬੀ ਜਰਮਨ ਤੇ ਇੱਕ ਹੁੰਦਾ ਪੱਛਮੀ ਜਰਮਨ। ਪੂਰਬੀ ਜਰਮਨ ਉਸ ਟਾਈਮ ਦੇ ਉੱਪਰ ਸੋਵੀਅਤ ਯੂਨੀਅਨ, ਮਤਲਬ ਅੱਜ ਦੇ ਰਸ਼ੀਆ ਦੇ ਕੰਟਰੋਲ 'ਚ ਹੁੰਦਾ, ਜਦੋਂ ਕਿ ਵੈਸਟ ਜਰਮਨ ਪੱਛਮੀ ਤਾਕਤਾਂ ਦੇ ਕੰਟਰੋਲ ਦੇ ਵਿੱਚ। ਆਪਣਾ ਕੋਰਸ ਪੂਰਾ ਕਰਨ ਤੋਂ ਬਾਅਦ ਪੁਤਿਨ ਨੂੰ ਪੂਰਬੀ ਜਰਮਨ ਦੇ ਇੱਕ ਸ਼ਹਿਰ ਡਰੈਸਡਨ ਦੇ ਵਿੱਚ ਭੇਜਿਆ ਜਾਂਦਾ, ਕਿਉਂਕਿ ਡਰੈਸਡਨ ਹੀ KGB ਦੇ ਸਾਰੇ ਏਜੰਟਸ ਦਾ ਆਪਣਾ ਇੱਕ ਗੜ੍ਹ ਹੁੰਦਾ ਤੇ ਜਿੰਨੀਆਂ ਵੀ ਐਕਟੀਵਿਟੀਜ਼ ਇਹ ਸਾਰੇ ਪੂਰਬੀ ਜਰਮਨ ਦੇ ਵਿੱਚ ਰਹਿ ਕੇ ਕਰਦੇ ਨੇ, ਉਹ ਸਾਰੀਆਂ ਦੀਆਂ ਸਾਰੀਆਂ ਸ਼ੁਰੂ ਹੁੰਦੀਆਂ ਨੇ ਡਰੈਸਡਨ ਤੋਂ। ਤੇ ਇੱਥੋਂ ਦੀ ਇੱਕ ਬਹੁਤ ਹੀ ਮਸ਼ਹੂਰ ਜਾਂ ਉਸ ਟਾਈਮ ਦੀ ਕਹਿ ਲਓ ਇੱਕ ਬਹੁਤ ਹੀ ਬਦਨਾਮ ਬਿਲਡਿੰਗ ਹੁੰਦੀ ਆ, ਜਿਹਦਾ ਉਸ ਟਾਈਮ ਦੇ ਉੱਪਰ ਨਾਮ ਹੁੰਦਾ ਐਂਜਲਿਕਾ ਸਟਰਾਸੇ, ਬਿਲਡਿੰਗ ਨੰਬਰ 4। 1986 ਤੋਂ ਲੈ ਕੇ 1990 ਤੱਕ ਇਹੀ ਵਾਲੀ ਬਿਲਡਿੰਗ ਵਲਾਦੀਮੀਰ ਪੁਤਿਨ ਦੀ ਕੰਮ ਕਰਨ ਵਾਲੀ ਜਗ੍ਹਾ ਬਣੀ ਰਹਿਣ ਵਾਲੀ ਆ। ਇਹਨਾਂ 5 ਸਾਲਾਂ ਦੇ ਦੌਰਾਨ ਵਲਾਦੀਮੀਰ ਪੁਤਿਨ ਦੇ ਮੇਨ ਕੰਮ ਹੁੰਦੇ ਆ ਭੇਸ ਬਦਲ ਕੇ ਪੱਛਮੀ ਜਰਮਨ ਦੇ ਵਿੱਚ ਜਾਣਾ, ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਹਾਸਲ ਕਰਨਾ, KGB ਦੇ ਲਈ ਪੱਛਮੀ ਦੇਸ਼ਾਂ ਦੇ ਲੋਕਾਂ ਨੂੰ ਰਿਕਰੂਟ ਕਰਨਾ ਤੇ ਜਾਂ ਫਿਰ ਸੋਵੀਅਤ ਯੂਨੀਅਨ ਦੀ ਸਭ ਤੋਂ ਬਦਨਾਮ ਪੁਲਿਸ ਸਤਾਸੀ ਦੇ ਅਲੱਗ-ਅਲੱਗ ਅਧਿਕਾਰੀਆਂ ਦੇ ਨਾਲ ਮਿਲ ਕੇ ਅਲੱਗ-ਅਲੱਗ ਹੋਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਕੰਮ ਕਰਨਾ। 5 ਸਾਲ ਡਰੈਸਡਨ ਦੇ ਵਿੱਚ KGB ਦੇ ਲਈ ਕੰਮ ਕਰਨ ਤੋਂ ਬਾਅਦ ਫਾਈਨਲੀ ਪੁਤਿਨ ਵਾਪਸ ਮਾਸਕੋ ਪਹੁੰਚਦਾ ਤੇ ਉਸ ਤੋਂ ਬਾਅਦ ਜਾਂਦਾ ਆਪਣੀ ਪੁਰਾਣੀ ਯੂਨੀਵਰਸਿਟੀ ਲੈਨਿਨਗ੍ਰਾਦ ਦੇ ਵਿੱਚ। ਪੁਤਿਨ ਦੀ ਇਹ ਵਾਲੀ ਟਾਈਮਿੰਗ KGB ਨੂੰ ਛੱਡ ਕੇ ਵਾਪਸ ਮਾਸਕੋ ਪਹੁੰਚਣ ਦੀ ਤੇ ਉਸ ਤੋਂ ਬਾਅਦ ਲੈਨਿਨਗ੍ਰਾਦ ਪਹੁੰਚਣ ਦੀ ਇਸ ਤੋਂ ਜ਼ਿਆਦਾ ਵਧੀਆ ਨਹੀਂ ਹੋ ਸਕਦੀ ਸੀ, ਕਿਉਂਕਿ ਅਗਲੇ ਹੀ ਸਾਲ 1991 ਦੇ ਵਿੱਚ ਸੋਵੀਅਤ ਯੂਨੀਅਨ ਟੁੱਟ ਜਾਂਦਾ। ਤੇ ਹੁਣ ਇੱਥੇ ਜਾ ਕੇ ਵਲਾਦੀਮੀਰ ਪੁਤਿਨ ਆਪਣੇ ਇੱਕ ਪੁਰਾਣੇ ਲਾਅ ਦੇ ਪ੍ਰੋਫੈਸਰ ਐਨਾਤੋਲੀ ਸੋਬੋਚੈਕ ਦੇ ਨਾਲ ਰਲ ਕੇ ਕੰਮ ਕਰਨਾ ਸ਼ੁਰੂ ਕਰ ਦਿੰਦਾ। ਐਨਾਤੋਲੀ ਸੋਬੋਚੈਕ ਉਹਨਾਂ ਕੁਝ ਗਿਣੇ ਚੁਣੇ ਰਸ਼ੀਆ ਦੇ ਜਾਂ ਕਹਿ ਲਓ ਪੁਰਾਣੇ ਸੋਵੀਅਤ ਯੂਨੀਅਨ ਦੇ ਲੋਕਾਂ ਦੇ ਵਿੱਚੋਂ ਇੱਕ ਹੁੰਦੇ ਆ, ਜਿਹੜੇ ਕਿ ਸੋਵੀਅਤ ਯੂਨੀਅਨ ਦੀ ਬਹੁਤ ਜ਼ਿਆਦਾ ਮੁਖਾਲਫਤ ਕਰਦੇ ਆ, ਉਹਦੇ ਅਗੇਂਸਟ ਬੋਲਦੇ ਆ ਤੇ ਇਹ ਕਹਿੰਦੇ ਆ ਕਿ ਸਾਡੇ ਦੇਸ਼ ਨੂੰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੱਲਣਾ ਚਾਹੀਦਾ।
ਤਾਂ ਤੁਸੀਂ ਇੱਥੇ ਕਹਿ ਸਕਦੇ ਹੋ ਕਿ ਵਲਾਦੀਮੀਰ ਪੁਤਿਨ ਨੇ ਬਹੁਤ ਹੀ ਸਹੀ ਟਾਈਮ ਦੇ ਉੱਪਰ ਆ ਕੇ ਆਪਣਾ ਪਾੜਾ ਚੇਂਜ ਕੀਤਾ। ਜਿੰਨਾ ਟਾਈਮ ਤੱਕ ਸੋਵੀਅਤ ਯੂਨੀਅਨ ਰਿਹਾ, ਤਾਂ ਓਨਾ ਟਾਈਮ ਤੱਕ ਉਹਨਾਂ ਦੀ ਸਭ ਤੋਂ ਪਾਵਰਫੁਲ ਆਰਗੇਨਾਈਜੇਸ਼ਨ KGB ਦੇ ਵਿੱਚ ਕੰਮ ਕੀਤਾ, ਤੇ ਜਦੋਂ ਹੀ ਹਾਲਾਤ ਬਦਲਣ ਵਾਲੇ ਸੀ, ਬਿਲਕੁਲ ਉਲਟ ਹੋਣ ਵਾਲੇ ਸੀ, ਤਾਂ ਬਿਲਕੁਲ ਸਹੀ ਟਾਈਮ ਦੇ ਉੱਪਰ ਆ ਕੇ ਦੂਸਰੇ ਪਾਸੇ ਦੇ ਲੋਕਾਂ ਦੇ ਨਾਲ ਹੱਥ ਮਿਲਾਇਆ। ਤੇ ਇਹੀ ਉਹ ਟਾਈਮ ਸੀ ਜਦੋਂ ਲੈਨਿਨਗਰਾਦ ਦਾ ਨਾਮ ਬਦਲ ਕੇ ਦੁਬਾਰਾ ਤੋਂ ਸੈਂਟ ਪੀਟਰਸਬਰਗ ਕੀਤਾ ਜਾਂਦਾ। ਇਸ ਟਾਈਮ ਤੋਂ ਬਾਅਦ ਬਹੁਤ ਹੀ ਤੇਜ਼ੀ ਦੇ ਨਾਲ ਤੇ ਬਹੁਤ ਹੀ ਰਹੱਸਮਈ ਤਰੀਕੇ ਦੇ ਨਾਲ ਵਲਾਦੀਮੀਰ ਪੁਤਿਨ ਤਰੱਕੀ ਦੀਆਂ ਪੌੜੀਆਂ ਚੜ੍ਹਨਾ ਸ਼ੁਰੂ ਕਰਦਾ। ਤੇ ਸਭ ਤੋਂ ਪਹਿਲੀ ਬਹੁਤ ਵੱਡੀ ਬ੍ਰੇਕ ਜਿਹੜੀ ਵਲਾਦੀਮੀਰ ਪੁਤਿਨ ਨੂੰ ਮਿਲਦੀ ਆ, ਉਹ ਹੈਗੀ ਆ ਕ੍ਰੈਮਲਿਨ ਦੇ ਵਿੱਚ, ਮਤਲਬ ਕਿ ਰਸ਼ੀਆ ਦੇ ਪਾਵਰ ਹਾਊਸ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਪ੍ਰਾਪਰਟੀ ਮੈਨੇਜਮੈਂਟ ਡਿਪਾਰਟਮੈਂਟ ਦੇ ਵਿੱਚ ਇੱਕ ਉੱਚਾ ਅਹੁਦਾ ਹਾਸਲ ਕਰਨਾ। ਇਹ ਵਲਾਦੀਮੀਰ ਪੁਤਿਨ ਦੇ ਕਰੀਅਰ ਦੀ ਸਭ ਤੋਂ ਪਹਿਲੀ ਇਸ ਤਰ੍ਹਾਂ ਦੀ ਜੌਬ ਸੀ ਜਿਹਦੇ ਵਿੱਚ ਉਹਨੂੰ ਰਸ਼ੀਆ ਦੇ ਬਹੁਤ ਸਾਰੇ ਉੱਚੇ ਅਧਿਕਾਰੀਆਂ ਦੇ ਨਾਲ ਰਲ ਕੇ ਕੰਮ ਕਰਨ ਦਾ ਮੌਕਾ ਮਿਲਦਾ ਤੇ ਨਾਲ ਦੀ ਨਾਲ ਹੀ ਉਹਨਾਂ ਸਾਰਿਆਂ ਦੇ ਨਾਲ ਕਨੈਕਸ਼ਨ ਬਣਾਉਣ ਦਾ। ਹੁਣ ਆਪਣੀ ਇਸ ਜੌਬ ਦੇ ਉੱਪਰ ਵਲਾਦੀਮੀਰ ਪੁਤਿਨ ਨੇ ਜਾਂ ਤਾਂ ਬਹੁਤ ਹੀ ਜ਼ਿਆਦਾ ਬਿਹਤਰੀਨ ਕੰਮ ਕੀਤਾ ਹੋਊਗਾ ਜਾਂ ਫਿਰ ਆਪਣੇ ਕਨੈਕਸ਼ਨ ਬਹੁਤ ਹੀ ਪਾਵਰਫੁਲ ਲੋਕਾਂ ਦੇ ਨਾਲ ਬਣਾਏ ਹੋਣਗੇ, ਕਿਉਂਕਿ ਇਸ ਤੋਂ ਸਿਰਫ ਥੋੜ੍ਹੀ ਦੇਰ ਤੋਂ ਬਾਅਦ ਹੀ ਉਹਨੂੰ ਇੱਕ ਇਹੋ ਜਿਹਾ ਅਹੁਦਾ ਮਿਲਦਾ ਜਿਹੜਾ ਕਿ ਨਾਰਮਲ ਤੌਰ ਦੇ ਉੱਪਰ ਬਹੁਤ ਸਾਰੇ ਉੱਚੇ ਅਧਿਕਾਰੀਆਂ ਨੂੰ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਵੀ ਨਹੀਂ ਮਿਲਦਾ। ਤੇ ਇਹ ਅਹੁਦਾ ਹੈ ਬੋਰਿਸ ਯੈਲਸਨ, ਉਸ ਟਾਈਮ ਦੇ ਰਸ਼ੀਆ ਦੇ ਪ੍ਰੈਜ਼ੀਡੈਂਸ਼ੀਅਲ ਸਟਾਫ ਦਾ ਡਿਪਟੀ ਚੀਫ ਹੋਣ ਦਾ। ਇਸ ਅਹੁਦੇ ਨੇ ਵਲਾਦੀਮੀਰ ਪੁਤਿਨ ਨੂੰ ਰਸ਼ੀਆ ਦੇ ਉਸ ਟਾਈਮ ਦੇ ਸਭ ਤੋਂ ਜ਼ਿਆਦਾ ਤਾਕਤਵਰ ਇਨਸਾਨ ਬੋਰਿਸ ਯੈਲਸਨ ਦੇ ਨੇੜੇ ਜਾਣ ਦਾ ਤੇ ਉਹਨਾਂ ਦਾ ਵਿਸ਼ਵਾਸ ਜਿੱਤਣ ਦਾ ਬਹੁਤ ਹੀ ਜ਼ਿਆਦਾ ਵਧੀਆ ਮੌਕਾ ਦਿੱਤਾ। ਤੇ ਇਹੀ ਬੋਰਿਸ ਯੈਲਸਨ ਦੇ ਨਾਲ ਵਲਾਦੀਮੀਰ ਪੁਤਿਨ ਦੀ ਨੇੜਤਾ ਹੁੰਦੀ ਆ ਜਿਹੜੀ ਇੱਕ ਦਿਨ ਵਲਾਦੀਮੀਰ ਪੁਤਿਨ ਨੂੰ ਪੂਰੇ ਰਸ਼ੀਆ ਦਾ ਬੇਤਾਜ ਬਾਦਸ਼ਾਹ ਬਣਾ ਦੂਗੀ। ਪਰ ਉਹ ਹਾਲੇ ਅਗਲੇ ਭਵਿੱਖ ਦੀਆਂ ਗੱਲਾਂ ਨੇ। ਉਸ ਟਾਈਮ ਦੇ ਉੱਪਰ ਫੌਰੀ ਤੌਰ ਦੇ ਉੱਪਰ ਵਲਾਦੀਮੀਰ ਪੁਤਿਨ ਦਾ ਇਹਨੂੰ ਜਿਹੜਾ ਸਭ ਤੋਂ ਵੱਡਾ ਫਾਇਦਾ ਹੁੰਦਾ, ਉਹ ਇਹ ਆ ਕਿ ਵਲਾਦੀਮੀਰ ਪੁਤਿਨ ਨੂੰ ਸੋਵੀਅਤ ਯੂਨੀਅਨ ਚਲਾ ਗਿਆ ਤਾਂ ਨਾਲ ਦੀ ਨਾਲ ਹੀ ਚਲੀ ਜਾਂਦੀ ਆ KGB, ਪਰ ਸਿਰਫ ਇੱਕ ਨਾਮ ਬਦਲਿਆ ਵਾ। KGB ਦੀ ਥਾਂ ਦੇ ਉੱਪਰ ਜਿਹੜੀ ਨਵੀਂ ਸੰਸਥਾ ਹੁਣ ਰਸ਼ੀਆ ਦੇ ਲਈ ਬਣਾਈ ਗਈ ਆ, ਜਿਹੜੀ ਕੰਮ ਬਿਲਕੁਲ ਸੇਮ ਉਹੀ ਵਾਲਾ ਕਰੂਗੀ, ਉਹਦਾ ਨਾਮ ਹੁੰਦਾ FSB। ਪਰ ਇਸ ਵਾਰ ਵਲਾਦੀਮੀਰ ਪੁਤਿਨ KGB ਦੀ ਤਰ੍ਹਾਂ ਇਸ ਆਰਗੇਨਾਈਜੇਸ਼ਨ ਦਾ ਕੋਈ ਇੱਕ ਮਾਮੂਲੀ ਜਸੂਸ ਨਹੀਂ ਹੈ, ਬਲਕਿ ਉਹਨੂੰ FSB ਦਾ ਡਾਇਰੈਕਟਰ ਬਣਾਇਆ ਜਾਂਦਾ। ਮਤਲਬ ਕਿ ਦੁਨੀਆ ਦੇ ਸਭ ਤੋਂ ਜ਼ਿਆਦਾ ਵੱਡੇ ਕੰਟਰੀ ਦੀ ਸਭ ਤੋਂ ਪਾਵਰਫੁਲ ਆਰਗੇਨਾਈਜੇਸ਼ਨ ਨੂੰ ਕੰਟਰੋਲ ਕਰਨ ਵਾਲਾ। ਇੱਕ ਵਾਰੀ ਫਿਰ ਵਲਾਦੀਮੀਰ ਪੁਤਿਨ ਦੀ ਇਹ ਵਾਲੀ ਟਾਈਮਿੰਗ ਬਿਲਕੁਲ ਹੀ ਸਹੀ ਹੁੰਦੀ ਆ, ਕਿਉਂਕਿ ਇਹ ਉਹ ਵਾਲੇ ਟਾਈਮ ਹੁੰਦੇ ਆ ਜਦੋਂ ਰਸ਼ੀਆ ਦੇ ਪ੍ਰੈਜ਼ੀਡੈਂਟ ਬੋਰਿਸ ਯੈਲਸਨ ਇੱਕ ਤਾਂ ਆਪਣੀ ਬਹੁਤ ਹੀ ਜ਼ਿਆਦਾ ਖਰਾਬ ਸਿਹਤ ਦੇ ਕਰਕੇ ਤੇ ਦੂਸਰਾ ਰਸ਼ੀਆ ਦੇ ਬਹੁਤ ਹੀ ਬੁਰੇ ਰਾਜਨੀਤਿਕ ਤੇ ਆਰਥਿਕ ਹਾਲਤਾਂ ਦੇ ਕਰਕੇ ਆਪਣੀ ਜੌਬ ਤੋਂ ਰਿਟਾਇਰਮੈਂਟ ਲੈਣਾ ਚਾਹੁੰਦੇ ਆ। ਤੇ ਇਹ ਉਹੀ ਟਾਈਮ ਨੇ ਜਦੋਂ ਬੋਰਿਸ ਯੈਲਸਨ ਪੂਰੇ ਧਿਆਨ ਦੇ ਨਾਲ ਸੋਚ ਰਹੇ ਹੁੰਦੇ ਆ ਆਪਣੇ ਦੇਸ਼ ਨੂੰ ਦਿੱਤੇ ਜਾਣ ਵਾਲੇ ਅਗਲੇ ਉੱਤਰਾਧਿਕਾਰੀ ਦੇ ਬਾਰੇ 'ਚ। vladimir putin Boris ਯੈਲਸਨ ਦੀ ਸਭ ਤੋਂ ਪਹਿਲੀ ਚੁਆਇਸ ਨਹੀਂ ਹੁੰਦੇ। ਸਭ ਤੋਂ ਪਹਿਲੀ ਚੁਆਇਸ ਬੋਰਿਸ ਯੈਲਸਨ ਦੇ ਲਈ ਨੇ ਉਹਨਾਂ ਦੇ ਆਪਣੇ ਡਿਪਟੀ ਪ੍ਰੀਮੀਅਰ ਬੋਰਿਸ ਨੈਮਸੋਵ। ਬੋਰਿਸ ਨੈਮਸੋਵ ਇੱਕ ਬਹੁਤ ਹੀ ਜ਼ਿਆਦਾ ਸੀਨੀਅਰ ਰਾਜਨੀਤਿਕ ਨੇਤਾ ਹੁੰਦੇ ਆ ਤੇ ਜਿਨ੍ਹਾਂ ਦਾ ਝੁਕਾਅ ਹੁੰਦਾ ਵਾ ਪੱਛਮੀ ਦੇਸ਼ਾਂ ਵੱਲ ਤੇ ਆਪਣੇ ਦੇਸ਼ ਨੂੰ ਉਹ ਬਿਲਕੁਲ ਪੱਛਮੀ ਦੇਸ਼ਾਂ ਦੀ ਤਰਜ਼ ਦੇ ਉੱਪਰ ਚਲਾਉਣਾ ਚਾਹੁੰਦੇ ਆ। ਤੇ ਈਵਨ ਇੱਕ ਵਾਰ ਬਿਲ ਕਲਿੰਟਨ ਦੇ ਨਾਲ ਆਪਣੀ ਕੀਤੀ ਹੋਈ ਮੁਲਾਕਾਤ ਦੇ ਵਿੱਚ ਬੋਰਿਸ ਯੈਲਸਨ ਬੋਰਿਸ ਨੈਮਸੋਵ ਨੂੰ ਮਿਲਾਉਂਦੇ ਆ ਆਪਣੇ ਉੱਤਰਾਧਿਕਾਰੀ ਦੇ ਰੂਪ ਦੇ ਵਿੱਚ ਤੇ ਇਸ ਚੀਜ਼ ਨੂੰ ਬਿਲ ਕਲਿੰਟਨ ਤੋਂ ਬਿਲਕੁਲ ਵੀ ਉਹ ਨਹੀਂ ਲੁਕਾਉਂਦੇ। ਇੱਕ ਟਾਈਮ ਦੇ ਉੱਪਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਬੋਰਿਸ ਨੈਮਸੋਵ ਹੀ ਉਹ ਇਨਸਾਨ ਹੋਣਗੇ ਜਿਹੜੇ ਅੱਗੇ ਰਸ਼ੀਆ ਨੂੰ ਲੀਡ ਕਰਨਗੇ ਬੋਰਿਸ ਯੈਲਸਨ ਤੋਂ ਬਾਅਦ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਬਿਲਕੁਲ ਇਸੇ ਟਾਈਮ ਦੇ ਉੱਪਰ ਏਸ਼ੀਆ ਦੇ ਵਿੱਚ ਆਉਂਦੀ ਆ ਮਾਰਕੀਟ ਦੇ ਵਿੱਚ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਮੰਦੀ ਤੇ ਉਹੀ ਵਾਲੀਆਂ ਇੰਡਸਟਰੀਜ਼, ਆਇਲ, ਗੈਸ, ਮੈਟਲਸ, ਇਹਨਾਂ ਸਾਰੀਆਂ ਦੇ ਜਿਹੜੀ ਕਮੋਡਿਟੀ ਪ੍ਰਾਈਜ਼ਸ ਹੁੰਦੇ ਆ ਉਹ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਡਿੱਗ ਜਾਂਦੇ ਆ ਤੇ ਨਾਲ ਦੀ ਨਾਲ ਹੀ ਡਿੱਗ ਜਾਂਦੀ ਆ ਪੂਰੇ ਦੇ ਪੂਰੇ ਰਸ਼ੀਆ ਦੀ ਅਰਥ ਵਿਵਸਥਾ। ਹੁਣ ਬੋਰਿਸ ਨੈਮਸੋਵ ਉਹ ਇਨਸਾਨ ਹੁੰਦੇ ਆ ਜਿਹੜੇ ਪਿਛਲੇ ਕਿੰਨੇ ਸਾਲਾਂ ਤੋਂ ਰਸ਼ੀਆ ਦੇ ਲੋਕਾਂ ਨੂੰ ਇਹ ਵਾਲੇ ਸੁਪਨੇ ਦਿਖਾ ਰਹੇ ਸੀ ਕਿ ਮੇਰੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਬਹੁਤ ਹੀ ਜ਼ਿਆਦਾ ਵਧੀਆ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਪੱਛਮੀ ਦੇਸ਼ਾਂ ਦੇ ਨਾਲ ਰਲਦੀਆਂ ਨੇ, ਬਿਲਕੁਲ ਉਹਨਾਂ ਦੀ ਤਰ੍ਹਾਂ ਦੀਆਂ ਨੇ ਤੇ ਇਸ ਇਸ ਤਰ੍ਹਾਂ ਦੇ ਨਾਲ ਚੱਲਦੇ ਹੋਏ ਆਪਾਂ ਤਰੱਕੀ ਦੇ ਰਾਹ ਦੇ ਉੱਪਰ ਪਹੁੰਚ ਜਾਂਗੇ। ਪਰ ਇਹ ਵਾਲੇ ਕ੍ਰਾਈਸਿਸ ਨੇ ਬੋਰਿਸ ਨੈਮਸੋਵ ਦੀ ਜਿਹੜੀ ਇਮੇਜ ਹੁੰਦੀ ਆ ਲੋਕਾਂ ਦੇ ਵਿਚਕਾਰ ਉਹ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਤੀ। ਇਹ ਕ੍ਰਾਈਸਿਸ ਰਸ਼ੀਆ ਦੇ ਲਈ ਇੰਨਾ ਕੁ ਜ਼ਿਆਦਾ ਵੱਡਾ ਹੁੰਦਾ ਕਿ ਬੋਰਿਸ ਯੈਲਸਨ ਆਪਣੀ ਪੂਰੀ ਦੀ ਪੂਰੀ ਕੈਬਨਿਟ ਟੀਮ ਨੂੰ ਸੈਕ ਕਰ ਦਿੰਦੇ ਆ, ਉਹਨਾਂ ਦੇ ਪਦਾਂ ਤੋਂ ਹਟਾ ਦਿੰਦੇ ਆ ਤੇ ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਨਾਮ ਹੁੰਦਾ ਖੁਦ ਬੋਰਿਸ ਨੈਮਸੋਵ ਦਾ। ਹੁਣ ਰਸ਼ੀਆ ਦੇ ਪ੍ਰਾਈਮ ਮਿਨਿਸਟਰ ਬਣਨ ਦੀ ਰੇਸ ਦੇ ਵਿੱਚ ਜਿਹੜਾ ਸਭ ਤੋਂ ਪ੍ਰਮੁੱਖ ਬੰਦਾ ਸੀ ਉਹਦਾ ਨਾਮ ਹਟ ਚੁੱਕਿਆ ਤੇ ਹੁਣ ਸਾਹਮਣੇ ਰਹਿ ਗਿਆ ਸਿਰਫ ਇੱਕੋ ਹੀ ਨਾਮ ਤੇ ਉਹ ਹੈ vladimir putin। ਪਰ vladimir putin ਦੇ ਲਈ ਇੱਥੇ ਇੱਕ ਬਹੁਤ ਹੀ ਜ਼ਿਆਦਾ ਵੱਡੀ ਪ੍ਰੋਬਲਮ ਆ। ਇਸੇ ਆਰਥਿਕ ਮੰਦਵਾੜੇ ਤੋਂ ਥੋੜ੍ਹੀ ਦੇਰ ਪਹਿਲਾਂ ਜਦੋਂ ਰਸ਼ੀਆ ਦੇ ਵਿੱਚ ਵੋਟਾਂ ਪੈਂਦੀਆਂ ਨੇ ਇਹ ਜਾਣਨ ਦੇ ਲਈ ਕਿ ਰਸ਼ੀਆ ਦੇ ਲੋਕ ਜਿਹੜੇ ਆ ਉਹ ਕਿਸ ਇਨਸਾਨ ਨੂੰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਆ, ਤਾਂ ਬੋਰਿਸ ਨੈਮਸੋਵ ਨੂੰ ਵੋਟਾਂ ਪੈਂਦੀਆਂ ਨੇ 50% ਤੋਂ ਵੀ ਜ਼ਿਆਦਾ। ਹਾਂ, ਉਹ ਗੱਲ ਵੱਖਰੀ ਆ ਕਿ ਇਸ ਆਰਥਿਕ ਮੰਦਵਾੜੇ ਤੋਂ ਬਾਅਦ ਕਹਾਣੀ ਬਦਲ ਜਾਂਦੀ ਆ, ਪਰ ਇਸ ਤੋਂ ਬਾਅਦ ਵੀ ਜਿਹੜਾ ਅਗਲਾ ਇਨਸਾਨ ਬੋਰਿਸ ਯੈਲਸਨ ਦੀ ਸੋਚ ਦੇ ਵਿੱਚ ਸੀਗਾ vladimir putin, ਉਹਨੂੰ ਵੋਟਾਂ ਕਿੰਨੀਆਂ ਮਿਲਦੀਆਂ ਨੇ ਉਦੋਂ ਵੀ ਸਿਰਫ 2%। ਤਾਂ ਮਤਲਬ ਆ ਕਿ vladimir putin Boris ਯੈਲਸਨ ਹੋਣਾਂ ਦੇ ਤਾਂ ਕੈਂਡੀਡੇਟ ਹੋ ਸਕਦੇ ਆ, ਪਰ ਉੱਥੋਂ ਦੇ ਲੋਕਾਂ ਦੇ ਬਿਲਕੁਲ ਨਹੀਂ, ਕਿਸੇ ਨੂੰ ਵੀ vladimir putin ਦਾ ਨਾਮ ਤੱਕ ਵੀ ਨਹੀਂ ਪਤਾ ਸੀ। ਤਾਂ ਹੁਣ ਸ਼ੁਰੂ ਹੁੰਦਾ ਬਹੁਤ ajeebo gareeb ਤੇ ਰਹੱਸਮਈ ਘਟਨਾਵਾਂ ਦਾ ਇੱਕ ਸਿਲਸਿਲਾ, ਇਹੋ ਜਿਹੇ ਵਿਸਫੋਟਾਂ ਦਾ ਸਿਲਸਿਲਾ ਜਿਹੜਾ ਰਸ਼ੀਆ ਦੀ ਪੂਰੀ ਦੀ ਪੂਰੀ ਪਬਲਿਕ ਨੂੰ ਇੱਕ ਇਸੇ ਤਰ੍ਹਾਂ ਦੇ ਅਣਜਾਣ ਬੰਦੇ ਦੇ ਚੁੱਪਚਾਪ ਪਿਛਲੇ ਦਰਵਾਜ਼ਿਓਂ ਪ੍ਰਾਈਮ ਮਿਨਿਸਟਰ ਬਣਨ ਦੇ ਪੂਰੀ ਦੇ ਪੂਰੇ ਐਪੀਸੋਡ ਨੂੰ ਇਗਨੋਰ ਕਰਵਾ ਦਿੰਦਾ।
ਕਿਉਂਕਿ ਲੋਕਾਂ ਦਾ ਧਿਆਨ ਪੂਰੀ ਤਰ੍ਹਾਂ ਦੇ ਨਾਲ ਲੱਗ ਜਾਂਦਾ ਪੂਰੇ ਰਸ਼ੀਆ ਨੂੰ ਹਿਲਾ ਦੇਣ ਵਾਲੇ, ਸੈਂਕੜੇ ਲੋਕਾਂ ਦੀ ਮੌਤ ਦਾ ਕਾਰਨ ਬਣਨ ਵਾਲੇ ਇਹਨਾਂ ਵਿਸਫੋਟਾਂ ਵੱਲ। ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਕਿਹਾ, 9 ਅਗਸਤ 1999 ਦੇ ਦਿਨ ਬੋਰਿਸ ਯੈਲਸਨ vladimir putin ਦਾ ਨਾਮ ਡਿਕਲੇਅਰ ਕਰਦੇ ਆ ਰਸ਼ੀਆ ਦੇ ਅਗਲੇ ਐਕਟਿੰਗ ਪ੍ਰਾਈਮ ਮਿਨਿਸਟਰ ਦੇ ਤੌਰ ਤੇ। ਉਹ ਇਸ ਤੋਂ ਸਿਰਫ 26 ਦਿਨ ਬਾਅਦ ਇਸ ਤਰ੍ਹਾਂ ਦੇ ਵਿਸਫੋਟਾਂ ਦੀਆਂ ਘਟਨਾਵਾਂ ਦਾ ਸਿਲਸਿਲਾ ਸ਼ੁਰੂ ਹੁੰਦਾ। ਤੇ ਹੁਣ ਆਪਾਂ ਥੋੜਾ ਧਿਆਨ ਦੇ ਨਾਲ ਦੇਖਦੇ ਹਾਂ ਕਿ ਕਿਉਂ ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਉਹ ਬਹੁਤ ਹੀ ਜ਼ਿਆਦਾ ajeebo gareeb ਹਾਲਾਤਾਂ ਦੇ ਵਿੱਚ ਹੁੰਦੀਆਂ। ਤੁਹਾਨੂੰ ਯਾਦ ਹੋਊਗਾ ਜਦੋਂ ਮੈਂ ਤੁਹਾਨੂੰ ਇਹ ਦੱਸਿਆ ਸੀ ਕਿ ਰਸ਼ੀਆ ਦੀ ਪਾਰਲੀਮੈਂਟ ਦੇ ਜਿਹੜੇ ਸਪੀਕਰ ਹੁੰਦੇ ਆ, ਉਹ ਇੱਕ ਇਹੋ ਜਿਹੇ ਸ਼ਹਿਰ ਦਾ ਨਾਮ ਲੈ ਦਿੰਦੇ ਆ ਜਿੱਥੇ ਹਾਲੇ ਵਿਸਫੋਟ 3 ਦਿਨ ਬਾਅਦ ਹੋਣਾ ਸੀ। ਤੇ ਨਾਲ ਹੀ ਤੁਹਾਨੂੰ ਯਾਦ ਹੋਊਗਾ ਨਾਮ FSB ਦਾ, ਜਿਹਦਾ ਡਾਇਰੈਕਟਰ ਖੁਦ ਹੁੰਦਾ ਵਾ vladimir putin, ਉਹੀ ਵਾਲੀ ਏਜੰਸੀ ਜਿਹੜੀ KGB ਦੇ ਬਦਲ ਦੇ ਤੌਰ ਦੇ ਉੱਪਰ ਰਸ਼ੀਆ ਦੇ ਵਿੱਚ ਆਉਂਦੀ ਆ। ਮਾਸਕੋ ਦੇ ਦੱਖਣ ਪੂਰਬ ਦੇ ਵਿੱਚ 120 ਮੀਲ ਦੀ ਦੂਰੀ ਦੇ ਉੱਪਰ ਇੱਕ ਛੋਟਾ ਜਿਹਾ ਸ਼ਹਿਰ ਆ ਰਾਇਜ਼ਾਨ ਨਾਮ ਦਾ, ਤੇ ਦਿਨ ਆਉਂਦਾ 22 ਸਤੰਬਰ ਦਾ। ਇੱਕ ਅਪਾਰਟਮੈਂਟ ਬਿਲਡਿੰਗ ਦੇ ਬਿਲਕੁਲ ਸਾਹਮਣੇ ਇੱਕ ਚਿੱਟੇ ਰੰਗ ਦੀ ਸੈਡਾਨ ਬਿਲਕੁਲ ਅਰਲੀ ਮਾਰਨਿੰਗ ਆਵਰਸ 'ਚ, ਮਤਲਬ ਬਹੁਤ ਹੀ ਤੜਕਸਾਰ ਆ ਕੇ ਰੁਕਦੀ ਆ। ਉਹਦੇ ਵਿੱਚੋਂ ਦੋ ਇਨਸਾਨ ਉਤਰਦੇ ਆ। ਉੱਤਰ ਕੇ ਬਹੁਤ ਹੀ ਕਾਹਲੀ ਕਾਹਲੀ ਉਹ ਗੱਡੀ ਦੇ ਬੂਟ ਨੂੰ ਖੋਲ੍ਹਦੇ ਆ, ਉਹਦੇ ਵਿੱਚੋਂ ਦੋ ਬਹੁਤ ਹੀ ਵੱਡੇ ਚਿੱਟੇ ਰੰਗ ਦੇ ਬੈਗ ਉਹ ਕੱਢਦੇ ਆ, ਅਪਾਰਟਮੈਂਟ ਦੇ ਅੰਦਰ ਉਹ ਰੱਖਦੇ ਆ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਆ। ਪਰ ਕੁਝ ਲੋਕ ਹੁੰਦੇ ਆ ਜਿਹੜੇ ਇੰਨੀ ਤੜਕਸਾਰ ਆਪਣੀ ਮਾਰਨਿੰਗ ਵਾਕ ਜਾਂ ਜੋਗਿੰਗ ਦੇ ਲਈ ਘਰੋਂ ਨਿਕਲੇ ਹੁੰਦੇ ਆ, ਉਹ ਇਹ ਸਾਰੇ ਦਾ ਸਾਰਾ ਵਰਤਾਰਾ ਆਪਣੀਆਂ ਅੱਖਾਂ ਦੇ ਸਾਹਮਣੇ ਹੁੰਦਾ ਦੇਖ ਲੈਂਦੇ ਆ ਤੇ ਫੌਰਨ ਲੋਕਲ ਪੁਲਿਸ ਨੂੰ ਇਤਲਾਹ ਕਰ ਦਿੰਦੇ ਆ। ਲੋਕਲ ਪੁਲਿਸ ਥੋੜੀ ਦੇਰ ਦੇ ਵਿੱਚ ਹੀ ਇਹਨਾਂ ਲੋਕਾਂ ਨੂੰ ਜਿਹੜੇ ਵਾਈਟ ਸੈਡਾਨ ਦੇ ਵਿੱਚ ਭੱਜ ਰਹੇ ਹੁੰਦੇ ਆ, ਉਹਨਾਂ ਨੂੰ ਕਾਬੂ ਕਰਦੀ ਆ ਤੇ ਉਹਨਾਂ ਦੀ ਜਾਂਚ ਪੜਤਾਲ ਸ਼ੁਰੂ ਕਰਦੀ ਆ। ਤੇ ਸਭ ਤੋਂ ਅਹਿਮ ਚੀਜ਼ ਜਿਹੜੀ ਇਹਨਾਂ ਲੋਕਾਂ ਦੇ ਕੋਲੋਂ ਮਿਲਦੀ ਆ, ਉਹ ਕੀ ਹੁੰਦੀ ਆ? FSB ਦੇ I card. ਉਹੀ ਏਜੰਸੀ ਜਿਹਦਾ ਡਾਇਰੈਕਟਰ ਖੁਦ ਕੌਣ ਹੁੰਦਾ? vladimir putin। ਤੇ ਨਾਲ ਦੀ ਨਾਲ ਹੀ ਲੋਕਲ ਪੁਲਿਸ ਦੀ ਇੱਕ ਟੀਮ ਉਸੇ ਅਪਾਰਟਮੈਂਟ ਬਿਲਡਿੰਗ ਦੀ ਬੇਸਮੈਂਟ 'ਚ ਪਹੁੰਚਦੀ ਆ ਜਿੱਥੇ ਇਹ ਵਾਲੇ ਬਾਕਸ ਰੱਖੇ ਹੁੰਦੇ ਆ। ਜਦੋਂ ਇਹਨਾਂ ਬਾਕਸਸ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਉੱਥੋਂ ਪਤਾ ਲੱਗਦਾ ਕਿ ਇਹ ਵਾਲੇ ਬਾਕਸਾਂ ਦੇ ਵਿੱਚ ਉਸੇ ਤਰ੍ਹਾਂ ਦਾ ਵਿਸਫੋਟਕ ਪਦਾਰਥ ਆ ਜਿਹੜਾ ਵਿਸਫੋਟਕ ਪਦਾਰਥ ਹਾਲੇ ਤੱਕ ਜ਼ਿੰਮੇਵਾਰ ਹੁੰਦਾ ਇਸ ਤੋਂ ਪਹਿਲਾਂ ਦੇ ਲਗਾਤਾਰ ਇੰਨੇ ਸਾਰੇ ਅਪਾਰਟਮੈਂਟਸ ਦੇ ਵਿੱਚ ਧਮਾਕੇ ਕਰਨ ਦੇ ਲਈ, ਤੇ ਉਹਦਾ ਨਾਮ ਹੈ RDX। RDX ਦਾ ਮਿਲਣਾ ਤੇ ਨਾਲ ਦੀ ਨਾਲ ਹੀ ਇਹਨਾਂ ਦੋ ਸ਼ੱਕੀ ਇਨਸਾਨਾਂ ਦੇ ਕੋਲੋਂ FSB ਦੇ I card ਮਿਲ ਜਾਣਾ, ਇਹ ਰਸ਼ੀਆ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਵੱਡੀ ਕਹਾਣੀ ਹੁੰਦੀ ਆ। ਪਰ ਇਸ ਤੋਂ ਠੀਕ ਇੱਕ ਦਿਨ ਬਾਅਦ 23 ਸਤੰਬਰ ਨੂੰ ਪੂਰੇ ਦੇ ਪੂਰੇ ਰਸ਼ੀਅਨ ਮੀਡੀਆ ਦੇ ਉੱਪਰ ਇੱਕ ਚਿਹਰਾ ਦਿਖਾਈ ਦਿੰਦਾ ਤੇ ਉਹ ਹੁੰਦਾ ਰਸ਼ੀਆ ਦੇ ਇਸ ਤੋਂ ਕੁਝ ਟਾਈਮ ਤੋਂ ਬਾਅਦ ਹੀ ਪ੍ਰਧਾਨ ਮੰਤਰੀ ਬਣਨ ਵਾਲੇ ਤੇ ਉਸ ਟਾਈਮ ਦੇ ਉੱਪਰ ਪ੍ਰਧਾਨ ਮੰਤਰੀ ਦੀ ਰੇਸ ਦੇ ਵਿੱਚ ਸਭ ਤੋਂ ਅੱਗੇ ਵਾਲੇ ਇਨਸਾਨ vladimir putin ਦਾ। ਤੇ vladimir putin Russia ਦੇ ਲੋਕਾਂ ਨੂੰ ਇਹ ਕਹਿੰਦੇ ਆ ਕਿ ਇਹ ਸਿਰਫ ਸਾਡੀ ਇੱਕ ਡਰਿਲ ਸੀਗੀ ਤੇ ਅਸੀਂ ਸਿਰਫ ਇਹ ਦੇਖਣਾ ਚਾਹੁੰਦੇ ਸੀ ਕਿ ਇਹਨਾਂ ਸਾਰੇ ਵਿਸਫੋਟਾਂ ਦੇ ਚੱਲਦੇ ਰਸ਼ੀਆ ਦੀ ਪਬਲਿਕ ਕਿੰਨੀ ਕੁ ਜ਼ਿਆਦਾ ਅਵੇਅਰ ਆ, ਜੇ ਕਦੇ ਦੁਬਾਰਾ ਇਸ ਤਰ੍ਹਾਂ ਦਾ ਅਟੈਕ ਹੋਵੇ ਕੀ ਅਸੀਂ ਇਹਨਾਂ ਲੋਕਾਂ ਨੂੰ ਛੇਤੀ ਫੜ ਸਕਦੇ ਹਾਂ ਤੇ ਜਾਂ ਨਹੀਂ। ਇਸੇ ਕਰਕੇ ਸਾਡੇ ਆਪਣੀ ਟੀਮ ਦੇ ਲੋਕ ਇਸ ਤਰ੍ਹਾਂ ਕਰਨ ਦੇ ਵਿੱਚ ਲੱਗੇ ਹੋਏ ਸੀ। ਇਸ ਤੋਂ ਅੱਗੇ ਵਲਾਦੀਮੀਰ ਪੁਤਿਨ ਇਹ ਵੀ ਕਹਿੰਦੇ ਆ ਕਿ ਦਰਅਸਲ ਉਹਨਾਂ ਬਾਕਸਸ ਦੇ ਵਿੱਚ ਕੋਈ RDX ਨਹੀਂ, ਬਲਕਿ ਚਿੱਟੇ ਰੰਗ ਦਾ ਇੱਕ ਪਾਊਡਰ ਹੁੰਦਾ। ਪਰ ਅੱਜ ਦੇ ਵਲਾਦੀਮੀਰ ਪੁਤਿਨ ਤੇ ਉਸ ਟਾਈਮ ਦੇ ਵਲਾਦੀਮੀਰ ਪੁਤਿਨ ਦੇ ਵਿਚਕਾਰ ਬਹੁਤ ਫਰਕ ਸੀ। ਹਾਲੇ ਉਸ ਵਲਾਦੀਮੀਰ ਪੁਤਿਨ ਦੇ ਕੋਲੇ ਇੰਨੀ ਜ਼ਿਆਦਾ ਤਾਕਤ ਨਹੀਂ ਸੀ। ਤਾਂ ਇਸ ਬਿਆਨ ਤੋਂ ਥੋੜੀ ਦੇਰ ਤੋਂ ਬਾਅਦ ਹੀ ਲੋਕਲ ਪੁਲਿਸ ਦਾ ਇੱਕ ਅਧਿਕਾਰੀ ਮੀਡੀਆ ਵਾਲਿਆਂ ਨੂੰ ਇਹ ਦੱਸਦਾ ਕਿ ਨਹੀਂ, ਉਹਦੇ ਵਿੱਚ ਕੋਈ ਵੀ ਚਿੱਟੇ ਰੰਗ ਦਾ ਪਾਊਡਰ ਨਹੀਂ ਸੀ, ਅਸਲ ਦੇ ਵਿੱਚ ਉਹਦੇ ਵਿੱਚ RDX ਹੀ ਸੀ ਜਿਹੜਾ ਸਾਡੀ ਟੀਮ ਨੇ ਚੈੱਕ ਕੀਤਾ। ਇਹ ਉਹ ਟਾਈਮ ਸੀ ਜਦੋਂ ਪੂਰੇ ਦੇ ਪੂਰੇ ਰਸ਼ੀਆ ਦੇ ਲੋਕਾਂ ਨੂੰ ਉੱਥੋਂ ਦੇ ਮੀਡੀਆ ਦੁਆਰਾ ਚੇਚਨੀਆ ਦੇ ਅੱਤਵਾਦੀਆਂ ਦੇ ਬਾਰੇ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਦੇ ਨਾਲ ਉਹ ਰਸ਼ੀਆ ਦੇ ਲਈ ਬਹੁਤ ਵੱਡਾ ਖਤਰਾ ਬਣ ਚੁੱਕੇ ਆ, ਤੇ ਪੂਰੇ ਦੇ ਪੂਰੇ ਰਸ਼ੀਆ ਦੇ ਵਿੱਚ ਲੋਕ ਇਹਨਾਂ ਸਾਰੇ ਦੇ ਸਾਰੇ ਹੋਣ ਵਾਲੇ ਸੀਰੀਅਲ ਵਿਸਫੋਟਾਂ ਤੋਂ ਡਰੇ ਹੋਏ ਸੀ। ਤਾਂ ਕਿਸੇ ਦਾ ਵੀ ਧਿਆਨ ਇਸ ਇੱਕ ਇੰਨੇ ਵੱਡੇ ਕਾਂਡ ਦੇ ਵੱਲ ਜਾਂ ਕਹਿ ਲਓ ਕਿ ਸਕੈਂਡਲ ਦੇ ਵੱਲ ਨਹੀਂ ਜਾਂਦਾ। ਤੇ ਜਿੰਨੇ ਟਾਈਮ ਦੇ ਵਿੱਚ ਰਸ਼ੀਆ ਦੇ ਲੋਕ ਤੇ ਚੇਚਨੀਆ ਦੇ ਆਪਣੀ ਆਜ਼ਾਦੀ ਮੰਗ ਰਹੇ ਨੌਜਵਾਨਾਂ ਦੇ ਵੱਲ ਲੱਗਿਆ ਰਿਹਾ, ਓਨੇ ਟਾਈਮ ਦੇ ਦੌਰਾਨ 26 ਮਾਰਚ ਸੰਨ 2000 ਦੇ ਦਿਨ ਪੁਤਿਨ ਰਸ਼ੀਆ ਦਾ ਸਭ ਤੋਂ ਤਾਕਤਵਰ ਇਨਸਾਨ ਬਣ ਜਾਂਦਾ। ਇਹ ਸੀਗੀ ਕਹਾਣੀ ਇੱਕ ਸਧਾਰਨ ਇਨਸਾਨ ਦੀ, ਇੱਕ ਸਧਾਰਨ ਸਟੂਡੈਂਟ ਦੀ, ਜਿਹੜਾ ਇੱਕ ਯੂਨੀਵਰਸਿਟੀ ਦੇ ਵਿੱਚ ਲਾਅ ਕਰ ਰਿਹਾ ਸੀ ਤੇ ਉੱਥੋਂ ਚੱਲਦਾ ਹੋਇਆ ਦੁਨੀਆ ਦੇ ਸਭ ਤੋਂ ਜ਼ਿਆਦਾ ਤਾਕਤਵਰ ਲੋਕਾਂ ਦੇ ਵਿੱਚ ਸ਼ਾਮਲ ਹੋ ਜਾਂਦਾ। ਕਹਾਣੀਆਂ ਇਸ ਤੋਂ ਅੱਗੇ ਵੀ ਬਹੁਤ ਸਾਰੀਆਂ ਨੇ। ਪੁਤਿਨ ਦੇ ਪਾਵਰ ਨੂੰ ਲੈਣ ਤੋਂ ਬਾਅਦ ਦੀਆਂ ਕਹਾਣੀਆਂ, ਬਹੁਤ ਸਾਰੇ ਐਪੀਸੋਡ ਇਸ ਤਰ੍ਹਾਂ ਦੇ ਨੇ ਜਿਹੜੇ ਅੱਜ ਵੀ ਰਹੱਸ ਦੀ ਗੋਦ ਦੇ ਵਿੱਚ ਲੁਕੇ ਹੋਏ ਆ, ਜਿਨ੍ਹਾਂ ਦੇ ਬਾਰੇ 'ਚ ਅੱਜ ਵੀ ਠੀਕ ਤਰ੍ਹਾਂ ਦੇ ਨਾਲ ਕਿਤੇ ਵੀ ਉੱਤਰ ਨਹੀਂ ਮਿਲ ਸਕਦੇ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੇ ਨੇ, ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤਾਂ ਨੂੰ ਯਾਦ ਹੋਊਗਾ, ਰਸ਼ੀਆ ਦੇ ਇੱਕ ਬੱਚਿਆਂ ਦੇ ਸਕੂਲ ਦੇ ਉੱਪਰ ਹਮਲਾ ਹੁੰਦਾ, ਉਹਦੇ ਵਿੱਚ ਵੀ ਨਾਮ ਆਉਂਦਾ ਚੇਚਨ ਦੇ ਬਾਗੀਆਂ ਦਾ। ਇਸ ਤੋਂ ਇਲਾਵਾ ਰਸ਼ੀਆ ਦੇ ਇੱਕ ਥੀਏਟਰ ਦੇ ਵਿੱਚ ਇੱਕ ਬਹੁਤ ਵੱਡਾ ਹਮਲਾ ਹੁੰਦਾ। ਮੈਨੂੰ ਹਾਲੇ ਤੱਕ ਵੀ ਉਹ ਸਾਰਾ ਕੁਝ ਚੰਗੀ ਤਰ੍ਹਾਂ ਯਾਦ ਆ। ਇੰਡੀਅਨ ਮੀਡੀਆ ਨੇ ਵੀ ਪ੍ਰੋਪਰ ਕਵਰੇਜ ਦਿੱਤੀ, ਇੰਨੇ ਵੱਡੇ ਇਹ ਇਨਸੀਡੈਂਟ ਸੀ। ਇਹਨਾਂ ਸਾਰੀਆਂ ਘਟਨਾਵਾਂ ਨੂੰ ਚੇਚਨ ਦੇ ਬਾਗੀਆਂ ਦੇ ਨਾਲ ਜਾਂ ਕਹਿ ਲਓ ਉਹਨਾਂ ਲੜਾਕਿਆਂ ਦੇ ਨਾਲ ਜਿਹੜੇ ਰਸ਼ੀਆ ਤੋਂ ਆਪਣੀ ਆਜ਼ਾਦੀ ਚਾਹੁੰਦੇ ਸੀ, ਉਹਨਾਂ ਦੇ ਨਾਲ ਜੋੜ ਕੇ ਦੇਖਿਆ ਗਿਆ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਇਹਦੇ ਪਿੱਛੇ ਸਿੱਧਾ ਸਿੱਧਾ ਹੱਥ ਖੁਦ FSB ਦਾ ਤੇ ਜਾਂ ਫਿਰ ਕਹਿ ਲਓ ਵਲਾਦੀਮੀਰ ਪੁਤਿਨ ਦਾ ਦੱਸਦੇ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਵਲਾਦੀਮੀਰ ਪੁਤਿਨ ਦੀ ਰਸ਼ੀਆ ਦੇ ਵਿੱਚ ਪਪੂਲੈਰਿਟੀ ਤਕਰੀਬਨ ਤਕਰੀਬਨ ਨਾ ਮਾਤਰ ਸੀ ਤੇ ਆਪਣੇ ਆਪ ਨੂੰ ਪਪੂਲਰ ਕਰਨ ਦੇ ਲਈ ਵਲਾਦੀਮੀਰ ਪੁਤਿਨ ਨੂੰ ਚਾਹੀਦਾ ਸੀ ਪੂਰੇ ਦੇ ਪੂਰੇ ਰਸ਼ੀਆ ਦੇ ਲੋਕਾਂ ਦੇ ਲਈ ਇੱਕ ਸਾਂਝਾ ਦੁਸ਼ਮਣ ਜਿਹਨੂੰ ਲੋਕ ਲਗਾਤਾਰ ਨਫ਼ਰਤ ਕਰਦੇ ਰਹਿਣ, ਤੇ ਵਲਾਦੀਮੀਰ ਪੁਤਿਨ ਦੀ ਇਹਨਾਂ ਬਾਗੀਆਂ ਦੇ ਨਾਲ ਲੜਨ ਦੇ ਕਰਕੇ ਜਿਹੜੀ ਇਮੇਜ ਹੈਗੀ ਆ ਉਹ ਬਹੁਤ ਜ਼ਿਆਦਾ ਇੰਪਰੂਵ ਹੋ ਜਾਵੇ। ਪਰ ਇਹ ਸਿਰਫ ਇੱਕਾ ਦੁੱਕਾ ਘਟਨਾਵਾਂ ਨੇ, ਇਸ ਤੋਂ ਇਲਾਵਾ ਘਟਨਾਵਾਂ ਦਾ ਇੱਕ ਲੰਬਾ ਸਿਲਸਿਲਾ, ਪਰ ਉਹਦੇ ਲਈ ਕੋਈ ਹੋਰ ਵੀਡੀਓ ਚਾਹੀਦਾ, ਇੱਕ ਬਹੁਤ ਹੀ ਲੰਬਾ ਤੇ ਬਹੁਤ ਹੀ ਡਿਟੇਲਡ। ਤੇ ਅੱਜ ਦੇ ਵੀਡੀਓ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।